Hello guys, welcome to our new vlog. ਸਵਾਗਤ ਹੈ ਤੁਹਾਡਾ ਸਾਡੇ YouTube channel ਤੇ, Mr and Mrs Sibia Couple। ਜਿਨ੍ਹਾਂ ਨੇ ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਨਵੇਂ ਦੇਖ ਰਹੇ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓਜ਼ ਆ ਜਿਹੜੀਆਂ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ। ਜ਼ਿਆਦਾ ਸਮਾਂ ਨਾ ਲੈਂਦੇ ਹੋਏ ਬਲੌਗ ਦੀ ਕਰਦੇ ਹਾਂ ਸਟਾਰਟਿੰਗ। ਚਾਹ ਬਣ ਕੇ ਆ ਗਈ ਹੈ ਸੈਕਿੰਡ ਟਾਈਮ ਦੀ, ਠੀਕ ਹੈ। 3 ਵਜੇ ਦੀ ਚਾਹ ਆ ਗਈ। ਆਪਾਂ ਦੋ ਟਾਈਮ ਬਣਾਉਣੇ ਨੇ, ਇੱਕ 10 ਵਜੇ, ਇੱਕ 3 ਵਜੇ। ਤਾਂ ਚਾਹ ਪੀ ਲਈਏ, ਫਿਰ ਇਸ ਤੋਂ ਬਾਅਦ ਆਪਣੇ ਹੋਰ ਨਵੇਂ ਡਿਜ਼ਾਈਨ ਦੇ ਅੱਜ ਸੂਟ ਰੈਡੀ ਹੋ ਗਿਆ ਤੇ ਉਹ ਮੈਂ ਤੁਹਾਨੂੰ ਦਿਖਾਉਂਗੀ ਅੱਜ, ਠੀਕ ਹੈ ਜੀ। ਲਓ ਬਈ, ਵਿਆਹ ਵਾਸਤੇ ਮੇਰਾ ਸੂਟ ਵਰਕ ਹੋ ਕੇ ਆ ਗਿਆ। ਥੋੜੀ ਝਲਕ ਦਿਖਾ ਦਿੰਨੀ ਆ। ਵਿਆਹ ਤੇ ਪਾਉਣਾ ਮੈਂ ਇਹ ਕਾਲਾ ਸੂਟ, ਠੀਕ ਹੈ। 27 ਤਰੀਕ ਨੂੰ ਵਿਆਹ ਤੇ ਜਾਣਾਗਾ ਮੈਂ, ਉਦੋਂ ਵਿਆਹ ਤੇ ਮੈਂ ਕਾਲਾ ਸੂਟ ਪਾਉਂਗੀ ਬਣਾ ਕੇ। ਪੂਰਾ ਹੈਵੀ ਸੂਟ ਰੈਡੀ ਹੋ ਰਿਹਾ ਮੇਰਾ ਵੈਡਿੰਗ ਸੀਜ਼ਨ ਵਾਸਤੇ, ਠੀਕ ਆ। ਖਿੱਚ ਲਓ ਤਿਆਰੀਆਂ ਆਰਡਰ ਕਰਨ ਵਾਸਤੇ ਸਾਰੇ ਜਾਣੇ। ਕਰਤਾ ਆਪਾਂ ਡਨ। ਬਾਕੀ ਹੈਂਡ ਵਰਕ ਵਾਲੇ ਆਪਣੇ ਨਵੇਂ ਪੀਸ ਆ ਵੀ ਰੈਡੀ ਹੋਇਆ, ਡਿਜ਼ਾਈਨ ਹੋਇਆ ਰੈਡੀ। ਆ ਪਹਿਲਾਂ ਦਾ ਡਿਜ਼ਾਈਨ ਆ, ਬਟ ਕਿਸੇ ਨੇ ਕਲਰ ਚੇਂਜ ਕਰਵਾਇਆ ਹੈਗਾ। ਹੈਗਾ 2025 ਦਾ। ਆਹ ਡਿਜ਼ਾਈਨ ਵੀ ਮੇਰਾ 2025 ਦਾ ਹੈਂਡ ਵਰਕ ਦਾ। ਆਹ ਡਿਜ਼ਾਈਨ ਵੀ ਮੇਰਾ 2025 ਦਾ ਹੈਂਡ ਵਰਕ ਦਾ। ਆਹ ਹੁਣ ਨਵਾਂ ਤਿਆਰ ਕੀਤਾ ਵਾ, ਠੀਕ ਆ। ਫਾਈਨਲ ਲੁੱਕ ਜਲਦੀ ਦਿਖਾਉਂਗੀ ਮੈਂ ਤੁਹਾਨੂੰ। ਤੇ ਇੱਕ ਆਪਾਂ 3 ਤਰੀਕ ਨੂੰ ਫੰਕਸ਼ਨ ਤੇ ਜਾਣਾਗਾ, ਉਹ ਤੁਹਾਨੂੰ ਪਤਾ ਸਾਰਿਆਂ ਨੂੰ ਵੀ ਆਪਾਂ ਬੁਢਲਾਡੇ ਆਉਣਾਗਾ, ਠੀਕ ਹੈ। ਤੇ ਤੀਆਂ ਦੇ ਫੰਕਸ਼ਨ ਤੇ ਲਵ ਨਿਮਲ ਵਰਗੇ ਕਰਵਾ ਰਹੇ ਨੇ 3 ਤਰੀਕ ਨੂੰ। ਉਹ ਸੂਟ ਵੀ ਮੇਰਾ ਤਿਆਰ ਹੋ ਗਿਆ। ਉਹਦੇ ਵਾਸਤੇ ਮੈਂ ਅਲੱਗ ਸੂਟ ਤਿਆਰ ਕਰਵਾਇਆ, ਉਹ ਵੀ ਵੈਡਿੰਗ ਸੀਜ਼ਨ ਵਾਲਾ, ਘੈਂਟ ਪੂਰਾ ਸੋਹਣਾ ਹੈਂਡ ਵਰਕ। ਤੇ ਆਹ ਮੈਂ ਥੋੜਾ ਜਿਹਾ ਹੈਵੀ ਕਰਵਾਇਆ ਹੈਗਾ ਰੈਡੀ, ਠੀਕ ਹੈ। ਤੇ ਡਿਜ਼ਾਈਨ ਆ ਵੀ ਆਪਣਾ ਹੁਣ ਦਾ ਡਿਜ਼ਾਈਨ ਹੀ ਆ। ਆ ਹੁਣ ਵੈਡਿੰਗ ਸੀਜ਼ਨ ਦੇ ਵਿੱਚ ਤੁਸੀਂ ਆਹ ਆਊਟਫਿਟ ਕ੍ਰੀਏਟ ਕਰਵਾ ਸਕਦੇ ਹੋ ਆਪਣੇ ਤੋਂ। ਫੁੱਲ ਹੈਂਡ ਵਰਕ ਹੈ ਹੈਵੀ, ਨੇੜੇ ਤੋਂ ਦਿਖਾ ਦਿੰਨੀ ਆ। ਲਓ ਬਈ ਗਾਇਜ਼, ਤੇ ਕਣੀਆਂ ਫੇਰ ਆ ਗਈਆਂ ਨਾ ਮਾੜੀਆਂ ਮਾੜੀਆਂ ਜਿਹੀਆਂ। ਸਾਉਣ ਮਹੀਨੇ 'ਚ ਮੀਂਹ ਏਦਾਂ ਹੀ ਰਹਿਣਾ ਹਲਕਾ ਫੁਲਕਾ ਜਿਹਾ। ਸੂਟ ਚੱਕ ਲਏ ਬਈ, ਪੈਕ ਕਰ ਲਏ ਸਿਵੀਆ ਬੁਟੀਕ ਵਾਲੇ ਲਿਫਾਫੇ ਦੇ ਵਿੱਚ, ਠੀਕ ਹੈ। ਤੇ ਆਹ ਸੀਗਾ ਆਪਣਾ ਐਡਰੈਸ ਭਾਈ, ਲਓ ਲਿਫਾਫੇ 'ਚ ਦਿਖਾ ਦਿੰਨੀ ਆ ਮੈਂ ਤੁਹਾਨੂੰ, ਮੇਰੇ ਵਾਲੀ ਖੁੱਲੀ ਹੋਣੀ ਆ। ਤੇ ਆਪਾਂ ਚੱਲੇ ਆ ਹੁਣ ਸੂਟ ਫੜਾਉਣ। ਇਹ ਮੇਰੀ ਬਹੁਤ ਪਿਆਰੀ ਕਲਾਇੰਟ ਆ, ਜਿਨ੍ਹਾਂ ਨੇ ਹੁਣ ਚਲੇ ਜਾਣਾ ਕੈਨੇਡਾ, ਬਾਹਰ ਚਲੇ ਜਾਣਾ। ਪਹਿਲਾਂ ਇੱਥੇ ਆਏ ਹੋਏ ਸੀ ਇੰਡੀਆ, ਤੇ ਉਦੋਂ ਤੋਂ ਹੀ ਆਪਣੇ ਤੋਂ ਕੱਪੜੇ ਬਣਾਉਂਦੇ ਆ। ਪਹਿਲਾਂ ਬਾਹਰ ਵੀ ਬਣਵਾਉਂਦੇ ਸੀਗੇ, ਤੇ ਹੁਣ ਆਪਾਂ ਇਹਨਾਂ ਦੇ ਆਫਿਸ ਦੇ ਵਿੱਚ ਇਹਨਾਂ ਦੇ ਸੂਟ ਪਹੁੰਚਦੇ ਕਰਕੇ ਆਉਣੇ ਆ, ਕਿਉਂਕਿ ਇਹਨਾਂ ਦੇ ਕੋਲ ਕੋਈ ਹੈ ਨਹੀਂ ਸੀਗਾ ਫੜਨ ਵਾਲਾ, ਤਾਂ ਫਿਰ ਅਸੀਂ ਫੜਾਏ ਆਉਣੇ ਹੁੰਦੇ ਆ। ਬਰਨਾਲੇ 'ਚ ਹੀ ਆ।
ਯੈਸ।
ਤਾਂ ਅਸੀਂ ਕੁੜੀਆਂ ਦੇ ਜਾਣ ਤੋਂ ਪਹਿਲਾਂ ਪਹਿਲਾਂ ਆਪਾਂ ਫੜਾਇਆ ਆਈਏ ਸਮਾਨ। ਚਲੋ। ਲੋ ਬਈ, ਮੀਂਹ ਆ ਗਿਆ। ਕਿਨ ਮਿਨ ਕਿਨ ਮਿਨ ਕਿਨ ਮਿਨ। ਮੌਸਮ ਮੌਸਮ ਸਾਡੇ ਬਰਨਾਲੇ ਦਾ। ਆਈਲੈਟਸ ਸੈਂਟਰਾਂ ਦੇ ਵਿੱਚ ਵੀ ਘੁੱਗੀ ਜੀ ਬੋਲ ਗਈ ਹੈ ਨਾ ਇੱਕ ਵਾਰੀ ਤਾਂ। ਪਹਿਲਾਂ ਬਾਹਲਾ ਇਕੱਠ ਹੁੰਦਾ ਸੀ ਰਿੱਕੀ ਇੱਥੇ, ਹਨਾ।
ਚਲੋ ਲੋ ਬਈ, ਆਪਾਂ ਫੜਾਇਆ ਹੀ ਸਮਾਨਾ, ਜੋ ਵੀ ਸਮਾਨ ਫੜਾਉਣਾ ਸੀ ਆਫਿਸ ਦੇ ਵਿੱਚ, ਮੈਡਮ ਦੇ ਆਫਿਸ ਦੇ ਵਿੱਚ। ਹੁਣ ਆਪਾਂ ਵਾਪਸ ਪਾ ਲਈ ਆ ਆਪਦੀ ਗੱਡੀ। ਹੁਣ ਆਪਾਂ ਜਾਂਦੇ ਆ ਬੁਟੀਕ ਤੇ। ਛੁੱਟੀ ਦਾ ਟਾਈਮ ਵੀ ਹੋ ਗਿਆ ਨਾ।
ਬੁਟੀਕ ਪਾ। अब हम जाते हैं बुटीक पा।
ਅਬ ਹਮ ਜਾਤੇ ਹੈ ਬੁਟੀਕ ਪਾ।
ਹਾਂ ਨਾ। ਲਓ ਵੀ, ਟਾਈਮ ਹੋ ਗਿਆ 5:30। ਘਰ ਨੂੰ ਚੱਲੇ ਆ। ਜੀ ਸਿੰਘ ਜੀ ਸੌ ਰਹੇ ਨੇ। ਮੀਂਹ ਸਾਡੇ ਹਲਕਾ ਹਲਕਾ ਪੈ ਰਿਹਾ।
ਵਧੀਆ ਲੱਗਦਾ ਇੰਨਾ ਕੁ ਮੀਂਹ ਹੈ ਨਾ।
ਹਾਂ,
ਚਲੋ ਚੱਲਦੇ ਹਾਂ, ਕਿਉਂਕਿ ਇਹਨਾਂ ਨੇ ਜਾਣਾ ਗਾ ਬੁਟੀਕ, ਉੱਥੇ ਬੁਟੀਕ ਤੇ ਜਿੰਮ ਜਾਣਾ ਗਾ, ਤੇ ਬਾਕੀ 2 ਦਿਨਾਂ ਬਾਅਦ ਘਰੇ ਚੱਲੇ ਆ।
ਮੌਸਮ ਚੇਂਜ ਹੋ ਰਿਹਾ। ਜਿੰਮ।
ਯਾਰ ਮੰਮੀ ਵਰਗਿਆਂ ਨੂੰ ਮਿਲੂਗਾ, ਉਹਨਾਂ ਦਾ ਵੀ ਨਹੀਂ ਜੀ ਲੱਗਦਾ ਹੁਣ।
ਹੋਰ ਹੋਰ ਕੱਲ੍ਹ ਦੇ ਫੋਨ ਕਰੀ ਜਾਂਦੇ ਸੀ, ਕਹਿੰਦੇ ਕੱਲ੍ਹ ਨੂੰ ਹੀ ਆ ਜਾਂਦੇ। ਤੇ ਭੂਆ ਹੋਰਾਂ ਕੋਲ ਦਾ ਵੀ ਜੀ ਲੱਗਿਆ ਸੀ, ਉਹ ਕਹਿੰਦੇ ਵੀ ਇੰਨੇ ਟਾਈਮ ਬਾਅਦ ਆਏ ਹੋ ਤੁਸੀਂ, ਹਨਾ, ਤਾਂ ਰਹਿ ਲਓ।
ਭੂਆ ਨੇ ਪਤਾ ਕੀ ਆ, ਭੂਆ ਨੇ ਫੋਨ ਕਰਤਾ ਨਾ ਡੈਡੀ ਨੂੰ।
ਹਾਂ,
ਡੈਡੀ ਤਾਂ ਕਹਿੰਦੇ ਭਾਈ ਇੱਥੇ ਮੁਰਗਾ ਠੂੰਗਣਾ ਮਾਰੇ ਉਹਦੇ ਐ ਨਾ ਕਰੇ। ਤੇ ਭੂਆ ਕਹਿੰਦੀ ਕਿਧਰੇ ਨਹੀਂ ਅਸੀਂ ਜਵਾਕ।
ਉਹ ਡਰਦੀਆਂ ਸੀ ਤਾਂ ਹੀ ਮੈਨੂੰ ਦੱਸਦੇ ਨਹੀਂ ਸੀ ਵੀ ਰਿੱਕੀ ਕਹੂਗਾ ਵੀ ਤੁਸੀਂ ਵਹਿਮ ਬਾਹਲਾ ਕਰਦੇ ਹੋ, ਤੁਸੀਂ ਆ ਜਾਓ, ਤੁਸੀਂ ਆ ਜਾਓ।
ਹਾਂ ਅੱਛਾ
ਉਹ ਉਹਨਾਂ ਨੂੰ ਆਏ ਮੁਰਗਾ ਠੰਗ ਮਾਰੂ ਉਹਨਾਂ ਦੇ।
ਠੀਕ ਹੈ ਠੀਕ ਹੈ। ਉਹ ਇਹ ਜਾਂਦਾ ਨਹੀਂ ਨਾ, ਕੋਲੇ ਨਹੀਂ ਜਾਂਦਾ, ਛੇੜਦਾ ਨਹੀਂ।
ਇਹ ਦੂਰ ਰਹਿੰਦਾ ਥੋੜਾ ਜਿਹਾ।
ਹਾਂ ਤਾਂ ਕਰਕੇ
ਚਲ ਵਧੀਆ ਰਿਹਾ ਕੱਲ੍ਹ ਉਹ।
ਵਧੀਆ ਐਕਸਪੀਰੀਅੰਸ ਰਿਹਾ ਸਾਡਾ।
ਚਲੋ ਹੁਣ ਚੱਲਦੇ ਹਾਂ ਘਰ ਨੂੰ ਆਪਾਂ।
ਫਿਰ ਅਸੀਂ ਕੱਲ ਪਰਸੋਂ ਨੂੰ,
ਗੱਡੀ ਚਲਾਉਂਦੇ ਹੋਏ ਜ਼ਿਆਦਾ ਫੋਨ ਨਹੀਂ ਯੂਜ਼ ਕਰਨਾ ਚਾਹੀਦਾ। ਹਾਂਜੀ ਬੋਲੋ।
ਹਾਂ ਕੱਲ ਪਰਸੋਂ ਨੂੰ ਛੋਟੀ ਭੂਆ ਕੋਲ ਵੀ ਦੇ ਕੇ ਆਵਾਂਗੇ ਸੰਧਾਰਾ,
ਹਾਂ,
ਉਹਨਾਂ ਨਾਲ ਵੀ ਮਿਲਾਵਾਂਗੇ।
ਕੱਲ੍ਹ ਨੂੰ ਜਾਂ ਪਰਸੋਂ ਨੂੰ ਜਾਵਾਂਗੇ।
ਹਾਂਜੀ ਚਲੋ ਮਿਲਦੇ ਹਾਂ ਘਰੇ ਜਾ ਕੇ।
ਯੈਸ। ਲਓ ਵੀ, ਹੈਂ, ਹੈਲੋ ਬੱਚਾ ਲੋਗ, ਆ ਫੜੀ ਫੋਨ।
ਮੈਂ ਜੱਫੀ ਪਾਊਗਾ ਮੰਮੀ ਨੂੰ। ਮੰਮੀ ਕਹਿੰਦੀ ਮੇਰਾ ਮੋਲੂ ਹੈ ਤਾਂ ਮੋਲੂ ਆ, ਮੰਮੀ ਕਹਿੰਦੀ ਮੇਰਾ ਤਾਂ ਇਹ।
ਹੈਂ, ਅੱਛਾ,
ਹਾਂ ਆ ਸਕੈਟਿੰਗ ਗਰਲਸ ਦੇਖ ਲਓ ਸਾਡੀਆਂ, ਸਕੈਟਿੰਗ ਕਰਦੀਆਂ ਨੇ ਸਕੈਟਿੰਗ ਗਰਲਸ। ਹਾਂ ਹਾਂ ਓਏ ਉੱਠ ਕੇ ਸਮਾਨ ਕੱਢੀਏ, ਇਹਦਾ ਸਿੱਪਰ ਕੱਢਣਾ ਜੁਝਾਰ ਦਾ।
ਕਿੰਨੀਆਂ ਕਰ।
ਇਹ ਕਿਆ ਬਣਿਆ ਅੱਜ ਆਪਣੇ? ਆਹ ਬਣੇ ਕੱਦੂ ਦੁੱਧ ਪਾਇਆ ਗਾ, ਆਹ ਬਣੇ ਨੇ ਭਿੰਡੀਆਂ, ਦੋ ਸਬਜ਼ੀਆਂ ਬਣੀਆਂ, ਕੱਦੂ ਤੇ ਭਿੰਡੀਆਂ। ਲਓ ਵੀ ਮੌਸਮ ਪੂਰਾ ਸੋਹਣਾ ਹੋਇਆ ਪਿਆ, ਪੂਰੀ ਹਵਾ ਚੱਲੀ ਜਾਂਦੀ ਆ ਫੁੱਲ ਬਟਾ ਫੁੱਲ। ਰਿੱਕੀ ਗਏ ਜਿੰਮ ਲਾਉਣ, ਆਪਾਂ ਹੈਗੇ ਆ ਘਰੇ। ਜੁਝਾਰ ਗਿਆ ਦੂਜੇ ਘਰ, ਕਿਉਂਕਿ ਮਿਸਤਰੀ ਲੱਗਿਆ ਸੀਗਾ ਉੱਧਰ, ਫਰਸ਼ ਫੁਰਸ਼ ਲਾਏ ਨੇ ਆਪਣੇ ਦੂਜੇ ਘਰੇ। ਆਪਾਂ ਬਾਅਦ ਚ ਦੇਖ ਕੇ ਆਵਾਂਗੇ ਜਦੋਂ ਰਿੱਕੀ ਆ ਗਏ, ਰਿੱਕੀ ਨਾਲ ਜਾਵਾਂਗੇ, ਕਿਉਂਕਿ ਉਦੋਂ ਆਪਾਂ ਉੱਧਰ ਗੱਡੀ ਲਾਉਣੀ ਹੋਊਗੀ ਤਾਂ ਉਦੋਂ ਦੇਖ ਕੇ ਆਵਾਂਗੇ ਵੀ ਕਿਵੇਂ ਬਣ ਗਿਆ। ਤੇ ਮੰਮੀ ਬਹੁਤ ਖੁਸ਼ ਹੋਈ, ਜੁਝਾਰ ਪਾਪਾ ਕਹਿਣ ਲੱਗ ਗਿਆ ਨਾ, ਮਗਰ ਪਿੱਛੇ ਪਿੱਛੇ ਕਹਿਣ ਲੱਗ ਗਿਆ ਹੁਣ ਪਾਪਾ। ਇੱਧਰ ਦੇਖ ਲਓ ਜਵਾਕ, ਇਹ ਸਾਡੇ ਵਾਲਾ ਸਾਰਾ ਦਿਨ ਗੋਲੀਆਂ ਖੇਡਦਾ ਰਹਿੰਦਾ, ਸਾਰਾ ਦਿਨ ਜਮਾਂ ਵਿਹਲ ਨਹੀਂ ਹੈ।
ਲਓ ਬਈ, ਹੁਣ ਆਪਾਂ ਫ੍ਰੀ ਆ ਜਮਾਂ, ਠੀਕ ਆ। ਸੋਹਣੀ ਸੋਹਣੀ ਹਵਾ ਲੈਂਦੇ ਆ, ਸੈਰ ਕਰਦੇ ਆ 10-15 ਮਿੰਟ ਤਾਂ ਵਧੀਆ ਗਾ, ਨਾਲੇ ਹੁੰਨੇ ਆ ਲਾਈਵ। ਲਓ ਵੀ ਆਪਾਂ ਚੱਲੇ ਆਂ ਜੁਝਾਰ ਨੂੰ ਘੁੰਮੀ ਘੁੰਮੀ ਕਰਵਾਉਣ, ਬਾਹਲਾ ਰੋ ਰਿਹਾ ਸੀ। ਕਹਿੰਦਾ ਮੈਂ ਟਰੈਕਟਰ ਤੇ ਬੈਠਣਾ ਗਾ, ਪਰ ਡੈਡੀ ਕਹਿੰਦੇ ਮੈਂ ਬੈਠਣ ਨਹੀਂ ਦੇਣਾ। ਹੀ ਹੀ। ਲਓ ਵੀ ਜੁਝਾਰ ਰੋ ਰਿਹਾ ਸੀ ਟਰੈਕਟਰ ਤੇ ਬੈਠਣ ਨੂੰ। ਬੈਠਣਾ ਟਰੈਕਟਰ ਤੇ? ਕਿੱਥੇ ਬੈਠੇਗਾ ਦੱਸੋ? ਓਏ ਆਪਣੀਆਂ ਗਾਈਆਂ ਇੱਧਰ ਬੰਨ੍ਹਤੀਆਂ। ਓਏ ਆਪਾਂ ਉਧਰ ਦੇਖੀ ਫਰਸ਼ ਲਾਤਾ ਆਪਾਂ ਤਾਂ ਕਿੰਨਾ ਸੋਹਣਾ। ਲਓ ਬਈ ਇੱਥੇ ਨਾ ਸਾਡੇ ਬਹੁਤ ਖਲਾਰਾ ਪੈ ਜਾਂਦਾ, ਤਾਂ ਅਸੀਂ ਦੋਨੇ ਗਾਈਆਂ ਨੀਚੇ ਫਰਸ਼ ਲਾਤਾ, ਪੱਕਾ ਕਰਤਾ ਥਾਂ ਜਮਾ ਪੂਰਾ, ਹੈਨਾ। ਪਹਿਲਾਂ ਅਸੀਂ ਆਹ ਪੱਕਾ ਕੀਤਾ ਸੀ, ਇੱਥੇ ਇੱਕ ਗੱਡੀ ਖੜ੍ਹਦੀ ਆ ਆਪਣੀ, ਆਹ ਪੱਕਾ ਕੀਤਾ ਇਹ ਗਾਈਆਂ ਵਾਸਤੇ। ਇੱਧਰ ਗਾਈਆਂ ਤਾਏ ਕੀ ਜਗ੍ਹਾ ਗੀ ਆ, ਤਾਂ ਆਹ ਆਪਣੀ ਜਗ੍ਹਾ ਗੀ, ਬਾਹਰਲਾ ਘਰ। ਇੱਥੇ ਬੰਨੀਆਂ ਨੇ ਅੱਜ ਆਪਾਂ ਫਿਰ ਗਾਈਆਂ ਆਪਦੀਆਂ। ਤੇ ਜੁਝਾਰ ਨੇ ਬੈਠਣਾ ਸੀ ਟਰੈਕਟਰ ਤੇ, ਇੱਥੇ ਬਿਠਾ ਦਿੰਨੇ ਆ। ਰੇਲ ਬਣਾਤੀ ਜੁਝਾਰ ਨੇ ਮਿੰਟ 'ਚ ਟਰੈਕਟਰ ਦੀ। ਚਲੋ ਚਲਾ ਦੋ। ਪੀ ਪੀ ਪੀ। ਆ ਪਾਪਾ ਆਏ ਆ ਪਾਪਾ। ਇੱਧਰ ਇਹ ਫੇਰ ਤੈਨੂੰ ਆ ਤਾਇਆ ਜੀ ਦੇ ਟਰੈਕਟਰ ਤੇ ਬਿਠਾਉਂ, ਠੀਕ ਹੈ। ਇਹਦੇ ਤਾਏ ਦਾ ਟਰੈਕਟਰ ਆ ਭਾਈ, ਇਹ ਦਾਦਾ ਜੀ ਦਾ ਟਰੈਕਟਰ ਆ। ਇਹ ਸਾਡੀ ਗਲੀ ਦਾ ਬੱਚਾ ਹੈ ਨਾਗਮਨ। ਨਾਗਮਨ ਚਲੋ ਮੂਹਰੇ ਚਲੋ, 1 2 3 ਭੱਜੋ। ਉਹ ਸਾਡੀ ਗਲੀ ਦੇ ਬੱਚੇ ਨੇ ਗੋਲੀਆਂ ਖੇਡਣ ਵਾਲੇ। ਇੱਧਰ ਇਹ ਸਾਡੀ ਗਲੀ ਦਾ ਬੱਚਾ ਹੈਗਾ ਸਕੂਟਰੀ ਤੇ ਝੂਟੇ ਲੈਣ ਵਾਲਾ। ਆ ਦੇਖੋ ਜੁਝਾਰ, ਦੇਖੀ ਕਿੰਨੇ ਸੋਹਣੇ ਰੰਗ, ਦੇਖੀ ਕਿੰਨੇ ਸੋਹਣੇ ਇਹਨਾਂ ਦੇ ਚਿੜੀਆਂ ਭਾਈ। ਜੁਝਾਰ ਬਹੁਤ ਖੁਸ਼ ਹੋਇਆ ਚਿੜੀਆਂ ਦੇਖ ਕੇ। ਹਾਂ ਲੀਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ। ਤੂੰ ਬਹੁਤ ਖਰਾਬ, ਦੇਖੀ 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 ਪੂਰਾ ਚੰਬਲਦੀ ਹੈ ਲੀਜਾ। ਲੀਜਾ ਨੋ, ਚੱਲ ਚੱਲ ਬਸ ਬਹੁਤ ਹੋ ਗਿਆ ਲਾਡ, ਬਹੁਤ ਹੋ ਗਿਆ ਲਾਡ, ਹਨਾ ਜੁਝਾਰ? ਕਿ ਬਸ ਲੀਜਾ ਹੋਰ ਨਹੀਂ। ਉਹ ਦੇਖ ਚਿੜੀਆਂ ਦੇਖ ਜੁਝਾਰ।
ਨਹੀਂ ਜੇ ਉਹਨੇ ਆਪਣੇ ਘਰਾਂ ਕੋਲੇ ਆ ਕੇ ਆਖਿਆ।
ਤਾਇਆ ਜੀ ਹਰੇਕ ਨੂੰ ਭੋਲਾ ਕਹਿੰਦੇ ਆ ਹਨਾ, ਤਾਇਆ ਜੀ ਨੇ ਹਰੇਕ ਨੂੰ ਭੋਲਾ ਕਹਿਣਾ। ਓਏ ਭੋਲੇ, ਓਏ ਜੁਝਾਰ, ਤਾਇਆ ਜੀ ਕਿੱਥੇ? ਬਾਪੂ, ਬਾਪੂ ਕਿੱਥੇ ਨੇ ਬਾਪੂ ਜੀ? ਆਓ ਚੱਲੀਏ ਹੁਣ ਘਰੇ, ਬਹਿ ਜਾਓ ਗੱਡੀ ਤੇ ਆਪਦੀ ਤੇ। ਲੋ ਬਈ ਜੁਝਾਰ ਸਿੰਘ ਜੀ ਹੋ ਗਏ ਰੈਡੀ। ਸ਼ਾਮ ਨੂੰ ਇਹ ਰਾਤ ਨੂੰ ਸੌਣ ਤੋਂ ਪਹਿਲਾਂ ਨਹਾਉਂਦੇ ਹੁੰਦੇ ਨੇ, ਨਹਾ ਲਏ ਨੇ, ਕੁੜਤਾ ਪਜਾਮਾ ਪਾ ਲਿਆ ਹੈਨਾ ਜੀ। ਤੁਸੀਂ ਕੁੜਤਾ ਪਜਾਮਾ ਪਾ ਲਿਆ ਜੀ, ਕਿਉਂਕਿ ਮੱਛਰ ਬਾਹਲਾ ਹੁੰਦਾ ਨੀਚੇ, ਫਿਰ ਮੈਂ ਇਹਦੇ ਕਾਟਨ ਦੇ ਕੁੜਤੇ ਪਜਾਮੇ ਬਣਾ ਕੇ ਰੱਖੇ ਨੇ ਦੋ ਤਿੰਨ, ਤੇ ਰਾਤ ਨੂੰ ਉਹ ਪਾ ਦਿੰਦੇ ਹੁੰਦੇ ਆਪਾਂ ਇਹਦੇ ਹੁਣ, ਠੀਕ ਹੈ। ਜਿਵੇਂ ਹੁਣ ਹੈਗਾ ਸੌਣ ਦਾ ਮਹੀਨਾ ਚੱਲ ਰਿਹਾ।
ਬੋਲੇ ਆਉਂਦੇ।
ਇੱਕ ਸੁਣਾ ਦੇ ਤੀਆਂ ਦੀ, ਤੇਰੀਆਂ ਤੀਆਂ ਕਹੇ ਜਿਹੀਆਂ ਹੁੰਦੀਆਂ ਸੀ? ਚੱਲ ਐਂ ਦੱਸ, ਤੁਹਾਡੀਆਂ ਤੀਆਂ ਕਹੇ ਜਿਹੀਆਂ ਹੁੰਦੀਆਂ ਸੀ ਜਦੋਂ ਤੁਸੀਂ
ਉਦੋਂ ਤਾਂ ਵਧੀਆ ਤੀਆਂ ਹੁੰਦੀਆਂ ਸੀ, ਹੁਣ ਕੌਣ ਮਨਾਉਂਦਾ?
ਕਿਵੇਂ ਮਨਾਉਂਦੇ ਹੁੰਦੇ ਸੀ, ਐਂ ਦੱਸੋ ਪਹਿਲਾਂ।
ਬਸ ਪੀਂਘਾਂ ਪਾਉਂਦੇ।
ਹਾਂ।
ਹਾਂ, ਕੁੜੀਆਂ ਇਕੱਠੀਆਂ ਹੋ ਕੇ ਜਾਂਦੀਆਂ।
ਹਾਂ, ਆ ਜਾਓ ਨੀਚੇ ਆ ਜਾਓ, ਫੇਰ ਥੱਲੇ ਹੀ ਆ ਫਿਰ ਅੰਮਾ।
ਥੱਲੇ ਹੀ ਆ। ਹੋਰ ਕੀ, ਹੋਰ ਹੁਣ ਅੱਗੇ ਤਾਂ ਬਾਹਲਾ ਵਧੀਆ ਹੁੰਦਾ ਹਨਾ ਪਾਲ।
ਸਾਰੀਆਂ ਕੁੜੀਆਂ ਇਕੱਠੀਆਂ ਹੋ ਕੇ ਜਾਂਦੀਆਂ।
ਹਾਂ।
ਹੁਣ ਕਿੱਥੇ ਕੋਈ ਇਕੱਠਾ ਹੁੰਦਾ?
ਨਹੀਂ, ਹੁੰਦੀਆਂ ਤਾਂ ਹੈਗੀਆਂ ਹੁਣ, ਪਰ ਤੀਆਂ ਉੱਥੇ ਬਣ ਲੱਗਦੀਆਂ ਨੇ ਪੈਲਸਾਂ ਪੁਲਸਾਂ 'ਚ।
ਹਾਂ, ਹੁਣ ਪੈਲਸਾਂ ਪੁਲਸਾਂ ਚ ਅੱਗੇ। ਕੀ ਹੋ ਗਿਆ ਇੱਧਰ, ਕਿੱਧਰ ਭੱਜ ਗਿਆ ਇਹ? ਹੁਣ ਨਹੀਂ ਪੁੱਤ ਉਹ ਜਿਹਾ ਅਗਲਾ ਮਾਹੌਲ।
ਪਹਿਲਾਂ ਪਹਿਲਾਂ ਇਹ ਮੰਡੀਆਂ ਮੁੰਡੀਆਂ 'ਚ ਲੱਗਦੀਆਂ ਨਾ।
ਮੰਮੀ, ਰੋਟੀ ਚੂਰੀ
ਗੱਲ ਪੱਕੀ, ਅਗਲਾ ਮਾਹੌਲ ਨਹੀਂ ਰਿਹਾ ਹੁਣ। ਲੋ ਬਈ, ਹੁਣ ਤੀਆਂ ਦੀਆਂ ਬੋਲੀਆਂ ਕੁਛ ਕੁ ਮੈਂ ਤੁਹਾਡੇ ਨਾਲ ਸ਼ੇਅਰ ਕੀਤੀਆਂ ਨੇ ਤੇ ਕੁਛ ਕੁ ਹੋਰ ਬੋਲੀਆਂ ਨੇ ਜਿਹੜੀਆਂ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ, ਠੀਕ ਹੈ। ਤੇ ਬਾਕੀ ਤੀਆਂ ਤੇ ਕਿਵੇਂ ਰੈਡੀ ਹੋ ਸਕਦੇ ਹਾਂ ਆਪਾਂ, ਠੀਕ ਹੈ, ਪਰਾਂਦਾ ਵਗੈਰਾ, ਹੇਅਰ ਸਟਾਈਲ, ਤੀਆਂ ਤੇ ਫੁੱਲ ਲੁੱਕ ਮੇਕਅਪ ਦੀ full look, final look proper ਹਨਾ। ਇਹ ਸਾਰੀ ਚੀਜ਼ ਹੈ ਜਿਹੜੀ ਮੈਂ ਤੁਹਾਡੇ ਨਾਲ ਜਲਦੀ ਹੀ ਵੀਡੀਓ ਦੇ ਵਿੱਚ ਸ਼ੇਅਰ ਕਰੂੰਗੀ ਬਣਾ ਕੇ। ਬਸ ਮੈਂ ਟਾਈਮ ਕੱਢ ਰਹੀ ਹਾਂ, ਠੀਕ ਹੈ। ਘੈਂਟ ਜਿਹਾ ਸੂਟ ਪਾ ਕੇ ਤੀਆਂ ਵਾਲਾ ਪੂਰਾ ਸੋਹਣਾ ਰੈਡੀ ਹੋ ਕੇ ਮੈਂ ਤੁਹਾਨੂੰ ਮੇਕਅਪ ਲੁੱਕ ਵੀ ਦਿਖਾਉਂਗੀ ਪ੍ਰੋਪਰ, ਠੀਕ ਹੈ, ਹੇਅਰ ਸਟਾਈਲ ਸਭ ਕੁਛ ਐਵਰੀਥਿੰਗ, ਤੇ ਨਾਲ ਨਾਲ ਤੀਆਂ ਦੀਆਂ ਬੋਲੀਆਂ ਵੀ ਤੀਆਂ ਤੇ ਹੋਰ ਕਿਹੜੀਆਂ ਕਿਹੜੀਆਂ ਬੋਲੀਆਂ ਤੁਸੀਂ ਪਾ ਸਕਦੇ ਹੋ। ਤੇ ਆਪਾਂ ਮਹਿੰਦੀ ਵੀ ਲਵਾਉਣੀ ਆ ਹਨਾ ਤੀਆਂ ਤੇ।
ਹਾਂਜੀ।
ਪਹਿਲਾਂ ਤਾਂ ਪਤਾ ਅਸੀਂ ਕੀ ਕਰਦੇ, ਭਿਉਂ ਕੇ ਰੱਖ ਦਿੰਦੇ ਸੀ ਰਾਤ ਨੂੰ ਮਹਿੰਦੀ।
ਹਾਂਜੀ।
ਮੇਰੀ ਦਾਦੀ ਭਿਉਂ ਕੇ ਰੱਖ ਦਿੰਦੀ ਐਡੇ ਉਹ 'ਚ ਭਾਂਡੇ 'ਚ, ਫਿਰ ਜਾਂ ਤਾਂ ਸਾਰੇ ਹੱਥਾਂ ਤੇ ਹੀ ਲਬੇੜ ਲੈਂਦੇ ਜਾਂ ਡੱਕੇ ਨਾਲ ਐਂ ਡਿਜ਼ਾਈਨ ਬਣਾਉਂਦੇ।
ਹਾਂਜੀ, ਮੈਂ ਉਵੇਂ ਵੀ ਲਿਫਾਫੇ ਚ ਪਾ ਕੇ ਪਗੜੀ ਜੀ ਨਹੀਂ ਕੱਢ ਲੈਂਦੇ ਲਿਫਾਫੇ ਚ।
ਹਾਂ ਹਾਂ, ਫਿਰ ਵੀ ਲੱਗ ਜਾਂਦੀ ਹੈ। ਤੇ ਹੁਣ ਮਹਿੰਦੀ ਵਾਲੇ ਲਾਉਣ ਵਾਲੀ ਹੈਗੇ ਨੇ ਵਾਧੂ, ਤੇ ਆਪਾਂ ਲਵਾ ਹੀ ਲਵਾਂਗੇ ਹਨਾ।
ਹਾਂਜੀ।
ਮਹਿੰਦੀ ਵੀ ਲਵਾਉਣੀ ਆ ਨਾ, ਫਿਰ ਤਾਂ ਬਾਹਲਾ ਟਾਈਮ ਲੰਘ ਜੂਗਾ। ਲਵਾ ਲਈਏ ਆਪਾਂ ਮਹਿੰਦੀ ਹੁਣ ਸਾਰੇ ਜਾਣੇ। ਮਹਿੰਦੀ ਵੀ ਲਵਾਉਣੀ ਆ ਅਸੀਂ ਸਾਉਣ ਮਹੀਨੇ ਦੀ। ਕਿਸੇ ਦੀ ਮੈਂ ਵੀਡੀਓ ਦੇਖੀ, ਕਹਿੰਦੇ ਕੁੜੀਆਂ ਕਹਿੰਦੀਆਂ ਵੀ ਸਾਉਣ ਮਹੀਨਾ ਆ ਗਿਆ ਵੀ ਅਸੀਂ ਵੀ ਪਹਿਲਾਂ ਚੂੜੀਆਂ ਪਵਾਉਂਦੇ ਸੀ, ਅਸੀਂ ਚੂੜੀਆਂ ਵੀ ਪਵਾਉਣੀਆਂ। ਪਹਿਲਾਂ ਮਹਿੰਦੀ ਲਵਾਉਂਦੀਆਂ ਸੀ ਕੁੜੀਆਂ, ਅਸੀਂ ਮਹਿੰਦੀ ਵੀ ਲਵਾਉਣੀ ਆ। ਮੁੰਡਾ ਕਹਿੰਦਾ ਪਹਿਲਾਂ ਤਾਂ ਕੁੜੀਆਂ ਸਿਰ ਵੀ ਢੱਕਦੀਆਂ ਸੀ, ਉਹ ਵੀ ਢੱਕ। ਗੱਲ ਪੱਕੀ ਹੈ, ਗੱਲ ਤਾਂ ਇਹ ਹੈਗੀ ਹੈ, ਢੱਕਦੀਆਂ ਸੀ ਬਈ, ਮੈਂ ਖੁਦ ਢੱਕਦੀ ਸੀ ਸਿਰ।
ਦੁੱਧ ਅੱਧਾ ਗਲਾਸ ਪਾਣੀ ਦੀ।
ਹਾਂਜੀ।
ਜਦੋਂ ਬੇਅੰਤ ਸਾਡੇ ਮੇਰੇ ਪੇਕੇ ਪਿੰਡ ਕੰਨੀ ਉਦੋਂ ਜਮੀ ਅਲਾਉ ਨਹੀਂ ਸੀ।
ਹਾਂਜੀ।
ਹੁਣ ਤਾਂ ਚੱਲ ਸਾਰੀਆਂ ਕੁੜੀਆਂ ਜੀਨ ਪੈਂਟ ਜੀਨ ਪਾ ਲੈਂਦੀਆਂ ਨੇ, ਅਸੀਂ ਸਿਰ ਢੱਕ ਕੇ ਰਹਿੰਦੀਆਂ ਸੀਗੀਆਂ।
ਹਾਂਜੀ। ਹਾਂਜੀ।
ਅੱਧਾ ਗਲਾਸ ਤੋਂ ਵੀ ਘੱਟ ਹੀ ਹੋਣਾ।
ਅਸੀਂ ਵੀ ਉਦੋਂ ਤੱਕ ਲੈਣੀ ਜਦੋਂ ਤੱਕ ਮੇਰਾ ਭਰਾ ਦੇਖਦਾ ਹੁੰਦਾ ਸਾਨੂੰ।
ਹਾਂ,
ਅੱਧੇ ਤੋਂ ਵੀ ਘੱਟ ਪਿਆ ਤੇ ਅੱਧੇ ਤੋਂ ਵੀ ਘੱਟ।
ਜਦੋਂ ਭਰਾ ਭਰਾ ਨਹੀਂ ਹੁੰਦਾ ਸੀ।
ਕਿੰਨਾ ਡਰ ਹੁੰਦਾ ਵੀ ਭਾਬੀ ਡੈਡੀ ਵਰਗੇ ਹੈ ਨਹੀਂ ਵੀ ਸਿਰ ਤੋਂ ਲਾ ਦਈਏ ਚੁੰਨੀ।
ਹਾਂਜੀ। ਸਾਨੂੰ ਡੈਡੀ ਹਰ ਨਾਲ ਮੇਰੇ ਭਰਾ ਵਾਲਾ ਉਹ ਕਰਦਾ ਹੁੰਦਾ ਸੀ, ਚੁੰਨੀ ਲਾਉਂਦਾ ਸੀ।
ਹਾਂ, ਟੀਵੀ ਨਾ ਦੇਖਣ ਦਿੰਦੇ, ਗਾਣੇ ਨਾ ਸੁਣਨ ਦਿੰਦੇ।
ਹਾਂਜੀ, ਜਮੀ ਨਹੀਂ ਸੀ ਲਾਉਣ ਦਿੰਦੇ।
ਮੇਰੇ ਨਾਲ ਇਹ ਸਾਰੀਆਂ ਚੀਜ਼ਾਂ ਹੋਈਆਂ ਨੇ।
ਮੇਰੇ ਨਾਲ ਵੀ।
ਮੈਂ ਤਾਂ ਚੱਲ ਮੇਰੀ ਭੂਆ ਵੇਲੇ ਤਾਂ ਮੇਰੇ ਡੈਡੀ ਵਰਗੇ ਟੇਪ ਕੱਢ ਕੇ ਲੈ ਜਾਂਦੇ ਸੀ ਡਿੱਕ ਚੋਂ, ਜਿੰਦਾ ਲਾ ਜਾਂਦੇ ਬੈਠਕ ਨੂੰ।
ਹਾਂਜੀ, ਉਹ ਵੀ ਹੁੰਦਾ ਸੀ।
ਸਾਡੇ ਵੇਲੇ ਆਏ ਆ ਟੀਵੀ ਆ ਗਏ ਸੀਗੇ, ਟੀਵੀ ਚੱਲਦੇ ਨਾਟਕ ਨੂਟਕ ਦੇਖਣ ਦੇ ਦਿੰਦੇ ਡੈਡੀ।
ਉਹ ਟੇਚੀ ਨਹੀਂ ਹੁੰਦੇ ਸੀ ਐ ਖੁੱਲਣ ਵਾਲੇ।
ਪਰ ਜਦੋਂ ਬਈ ਡੈਡੀ ਗੇਟ 'ਚ ਆ ਜਾਂਦੇ, ਜੇ ਅਸੀਂ ਗਾਣਾ ਲਾਇਆ ਹੁੰਦਾ ਕੋਈ ਪੰਜਾਬੀ ਲਸਕਾਰਾ ਚੱਲਦਾ ਹੁੰਦਾ, ਨਾਲ ਦੀ ਨਾਲ ਬੰਦ ਕਰ ਦੋ, ਡੈਡੀ ਆ ਗਏ ਬੰਦ। ਡੈਡੀ ਗਾਲਾਂ ਵੀ ਬਾਹਲੀਆਂ ਦਿੰਦੇ। ਉਦੋਂ ਤੀਆਂ ਤੇ ਵੀ ਐ ਸਿਰ ਤੇ ਚੁੰਨੀ ਲੈ ਕੇ ਜਾਣ ਦਿੰਦੇ ਸੀ ਮੇਰੇ ਡੈਡੀ, ਵੀ ਸਿਰ ਤੇ ਚੁੰਨੀ ਲੈ ਕੇ ਜਾਓ, ਫਿਰ ਕੁੜੀਆਂ ਹੀ ਹੁੰਦੀਆਂ ਉੱਥੇ ਬਥੇਰਾ ਵਾਧੂ।
ਇਹ ਪਾਣੀ ਪੀਣਾ ਓਏ।
ਗਿੱਧਾ ਪਾਉਂਦੀਆਂ, ਇੰਨਾ ਜ਼ਿਆਦਾ ਬੈਠ ਕੇ ਗੱਲਾਂ ਕਰਦੀਆਂ, ਆਪਦੇ ਘਰੋਂ ਸਮਾਨ ਬਣਾ ਕੇ ਲਿਆਉਂਦੀਆਂ ਖਾਣ ਪੀਣ ਨੂੰ। ਬਹੁਤ ਮਜ਼ਾ ਆਉਂਦਾ ਸੀ। ਬਾਹਲੀਆਂ ਤੀਆਂ ਦੇਖੀਆਂ ਨੇ ਮੈਂ, ਬਾਹਲੀਆਂ। ਸਕੂਲ 'ਚ ਲੱਗਦੀਆਂ ਹੁੰਦੀਆਂ ਸਾਡੇ। ਸਿਪਰੇ ਦਾ ਮੇਰਾ ਘਰ ਹੀ ਰਹਿ ਗਿਆ।
ਕੋਈ ਗਲਾਸ ਨਾਲ ਵੀ ਪੀ ਲੈਂਦਾ।
ਨਹੀਂ, ਇਹ ਤਾਂ ਗਲਾਸ ਵਾਲਾ ਸਿੱਪਰ ਵੀ ਹੈਗਾ ਇੱਥੇ।
ਹਾਂ, ਉਹ ਹੈਗਾ।
ਤਾਂ ਸਾਉਣ ਦੇ ਮਹੀਨੇ ਦੇ ਵਿੱਚ ਸਭ ਤੋਂ ਜ਼ਿਆਦਾ ਮੇਨ ਫੰਕਸ਼ਨ ਆ ਜਿਹੜਾ ਆਪਣਾ ਮੰਨਿਆ ਜਾਂਦਾ, ਉਹ ਤੀਆਂ ਦਾ ਤਿਉਹਾਰ ਹੁੰਦਾ ਗਾ। ਪਰ ਤੁਸੀਂ ਇਹ ਵਾਲੀਆਂ ਬੋਲੀਆਂ ਜ਼ਰੂਰ ਪਾ ਸਕਦੇ ਹੋ। ਪੇਕੇ ਜਾ ਸਹੇਲੀਆਂ ਦੇ ਨਾਲ ਅਸੀਂ ਹੱਸਣਾ, ਪੇਕੇ ਜਾ ਸਹੇਲੀਆਂ ਦੇ ਨਾਲ ਅਸੀਂ ਹੱਸਣਾ, ਦੁੱਖ ਸੁੱਖ ਦੱਸਣਾ ਤੇ ਨਾਲੇ ਅਸੀਂ ਪੁੱਛਣਾ। ਅਸਾਂ ਮਾਹੀਏ ਨੂੰ ਵੀ ਲਿਆ ਏ ਮਨਾ ਕੁੜੀਓ, ਆਇਆ ਸਾਉਣ ਦਾ ਮਹੀਨਾ ਮੈਨੂੰ ਚਾਅ ਕੁੜੀਓ, ਆਇਆ ਸਾਉਣ ਦਾ ਮਹੀਨਾ ਮੈਨੂੰ ਚਾਅ ਕੁੜੀਓ, ਆਇਆ ਸਾਉਣ ਦਾ ਮਹੀਨਾ ਮੈਨੂੰ ਚਾਅ ਕੁੜੀਓ। ਸਾਉਣ ਮਹੀਨੇ ਮੀਂਹ ਜਿਹਾ ਪੈਂਦਾ, ਸਾਉਣ ਮਹੀਨੇ ਮੀਂਹ ਜਿਹਾ ਪੈਂਦਾ, ਗੋਡੇ ਗੋਡੇ ਘਾਹ ਨੀ ਮੈਂ ਰਿੰਨ੍ਹੀਆਂ ਸੇਵੀਆਂ, ਕਮਲੇ ਨੂੰ ਚੜ੍ਹ ਗਿਆ ਚਾਅ ਨੀ ਮੈਂ ਰਿੰਨ੍ਹੀਆਂ ਸੇਵੀਆਂ, ਕਮਲੇ ਨੂੰ ਚੜ੍ਹ ਗਿਆ ਚਾਅ ਨੀ ਮੈਂ ਰਿੰਨ੍ਹੀਆਂ ਸੇਵੀਆਂ। ਉੱਚੀ ਉੱਚੀ ਖੂਹੀ ਤੋਂ ਮੈਂ ਪਾਣੀ ਭਰਨੀ ਆਂ, ਉੱਚੀ ਉੱਚੀ ਖੂਹੀ ਤੋਂ ਮੈਂ ਪਾਣੀ ਭਰਨੀ ਆਂ, ਗਾਗਰ ਭਰਨੀ ਆਂ ਮੈਂ ਬਾਲਟੀ ਭਰਨੀ ਆਂ, ਗਾਗਰ ਭਰਨੀ ਆਂ ਮੈਂ ਬਾਲਟੀ ਭਰਨੀ ਆਂ। ਵੱਡਿਆਂ ਘਰਾਂ ਦੀ ਮੈਂ ਧੀ ਹਾਣੀ ਆਂ, ਪਾਣੀ ਗੋਰਿਆਂ ਹੱਥਾਂ ਦਾ ਪੀ ਹਾਣੀ ਆਂ, ਪਾਣੀ ਗੋਰਿਆਂ ਹੱਥਾਂ ਦਾ ਪੀ ਹਾਣੀ ਆਂ, ਪਾਣੀ ਗੋਰਿਆਂ ਹੱਥਾਂ ਦਾ ਪੀ ਹਾਣੀ ਆਂ। ਵਿਹੜੇ ਦੇ ਵਿੱਚ ਵੱਜੇ ਢੋਲਕੀ, ਵਿਹੜੇ ਦੇ ਵਿੱਚ ਵੱਜੇ ਢੋਲਕੀ, ਤੂੰਬੀ ਦੇ ਨਾਲ ਛੈਣਾ ਧਰਤੀ ਡੋਲ ਗਈ। ਨੱਚਦੀਆਂ ਮਲਵੈਣਾਂ ਧਰਤੀ ਡੋਲ ਪਈ, ਨੱਚਦੀਆਂ ਮਲਵੈਣਾਂ ਧਰਤੀ ਡੋਲ ਪਈ, ਨੱਚਦੀਆਂ ਮਲਵੈਣਾਂ ਧਰਤੀ ਡੋਲ ਪਈ। ਹਰੇ ਹਰੇ ਘਾਹ ਉੱਤੇ ਉੱਡਣ ਭੰਬੀਰੀਆਂ, ਹਰੇ ਹਰੇ ਘਾਹ ਉੱਤੇ ਉੱਡਣ ਭੰਬੀਰੀਆਂ, ਬੋਲੋ ਵੀਰੋ ਵੇ ਭੈਣਾਂ ਮੰਗਣ ਜੰਜੀਰੀਆਂ, ਬੋਲੋ ਵੀਰੋ ਵੇ ਭੈਣਾਂ ਮੰਗਣ ਜੰਜੀਰੀਆਂ, ਬੋਲੋ ਵੀਰੋ ਵੇ ਭੈਣਾਂ ਮੰਗਣ ਜੰਜੀਰੀਆਂ। ਬੋਲ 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 ਨੀ ਤੂੰ ਹੌਲੀ ਹੌਲੀ ਬੋਲ, ਬੋਲ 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 ਨੀ ਤੂੰ ਹੌਲੀ ਹੌਲੀ ਬੋਲ, ਮੇਰਾ ਦਿਲ ਧੜਕੇ। ਆ ਜਾ ਨੱਚ ਲੈ ਗਿੱਧੇ 'ਚ ਨੀ ਪਟੋਲਾ ਬਣ ਕੇ, ਆ ਜਾ ਨੱਚ ਲੈ ਗਿੱਧੇ 'ਚ ਨੀ ਪਟੋਲਾ ਬਣ ਕੇ, ਆ ਜਾ ਨੱਚ ਲੈ ਗਿੱਧੇ 'ਚ ਨੀ ਪਟੋਲਾ ਬਣ ਕੇ। ਹੱਸ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ, ਹੱਸ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ, ਹੱਸਣਾ ਖੇਡਣਾ ਰਹਿ ਜਾਊਗਾ, ਕੋਈ ਬੂਝੜ ਜਿਹਾ ਜੱਟ ਲੈ ਜਾਊਗਾ, ਕੋਈ ਬੂਝੜ ਜਿਹਾ ਜੱਟ ਲੈ ਜਾਊਗਾ, ਕੋਈ ਬੂਝੜ ਜਿਹਾ ਜੱਟ ਲੈ ਜਾਊਗਾ।
ਜੇ ਮੁੰਡਿਆ ਮੈਨੂੰ ਨੱਚਦੀ ਵੇਖਣਾ, ਜੇ ਮੁੰਡਿਆ ਮੈਨੂੰ ਨੱਚਦੀ ਵੇਖਣਾ, ਸੂਟ ਸਵਾ ਦੇ ਫਿੱਟ ਮੁੰਡਿਆ, ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ, ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ, ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ। ਮਾਪਿਆਂ ਨੇ ਮੈਂ ਰੱਖੀ ਲਾਡਲੀ, ਮਾਪਿਆਂ ਨੇ ਮੈਂ ਰੱਖੀ, ਸਹੁਰਿਆਂ ਨੇ ਲਾ ਲਈ ਕੰਮ ਨੀ ਮੇਰਾ ਉੜਦਾ ਜਾਵੇ, ਸੋਨੇ ਵਰਗਾ ਰੰਗ ਨੀ ਮੇਰਾ ਉੜਦਾ ਜਾ, ਸੋਨੇ ਵਰਗਾ ਰੰਗ ਨੀ ਮੇਰਾ ਉੜਦਾ ਜਾ, ਸੋਨੇ ਵਰਗਾ ਰੰਗ ਨੀ ਮੇਰਾ ਉੜਦਾ ਜਾਵੇ। ਨਿੱਕੀ ਹੁੰਦੀ ਮੈਂ ਰਹਿੰਦੀ ਨਾਨਕੇ, ਨਿੱਕੀ ਹੁੰਦੀ ਮੈਂ ਰਹਿੰਦੀ ਨਾਨਕੇ, ਖਾਂਦੀ ਲੱਡੂ ਪੇੜੇ, ਸੱਸੇ ਨੀ ਮੈਨੂੰ ਨੱਚ ਲੈਣ ਦੇ, ਵੱਜੇ ਢੋਲਕੀ ਗਵਾਂਢੀਆਂ ਦੇ ਵਿਹੜੇ, ਸੱਸੇ ਨੀ ਮੈਨੂੰ ਨੱਚ ਲੈਣ ਦੇ, ਵੱਜੇ ਢੋਲਕੀ ਗਵਾਂਢੀਆਂ ਦੇ ਵਿਹੜੇ, ਸੱਸੇ ਨੀ ਮੈਨੂੰ ਨੱਚ ਲੈਣ ਦੇ। ਗਿੱਧੇ ਵਿੱਚ ਜਦ ਮੈਂ ਨੱਚਾਂ, ਗਿੱਧੇ ਵਿੱਚ ਜਦ ਮੈਂ ਨੱਚਾਂ, ਸੂਰਜ ਵੀ ਮੱਥਾ ਟੇਕਦਾ, ਲੁਧਿਆਣੇ ਜੱਟੀ ਨੱਚੇ, ਬੱਲੇ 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 ਬੱਲੇ, ਲੁਧਿਆਣੇ ਜੱਟੀ ਨੱਚੇ, ਪਟਿਆਲਾ ਖੜ ਖੜ ਵੇਖਦਾ, ਲੁਧਿਆਣੇ ਜੱਟੀ ਨੱਚੇ, ਪਟਿਆਲਾ ਖੜ ਖੜ ਵੇਖਦਾ, ਲੁਧਿਆਣੇ ਜੱਟੀ ਨੱਚੇ, ਪਟਿਆਲਾ ਖੜ ਖੜ ਵੇਖਦਾ, ਲੁਧਿਆਣੇ ਜੱਟੀ। ਹਰੇ ਹਰੇ ਬਾਗਾਂ ਵਿੱਚ ਉੱਚੀਆਂ ਹਵੇਲੀਆਂ, ਹਰੇ ਹਰੇ ਬਾਗਾਂ ਵਿੱਚ ਉੱਚੀਆਂ ਹਵੇਲੀਆਂ, ਨਨਾਣ ਭਰਜਾਈ ਦੋਵੇਂ ਗੂੜ੍ਹੀਆਂ ਸਹੇਲੀਆਂ, ਨਨਾਣ ਭਰਜਾਈ ਦੋਵੇਂ ਗੂੜ੍ਹੀਆਂ ਸਹੇਲੀਆਂ, ਨਨਾਣ ਭਰਜਾਈ ਦੋਵੇਂ ਗੂੜ੍ਹੀਆਂ ਸਹੇਲੀਆਂ। ਮੇਰੀ ਸੱਸ ਬੜੀ ਸੁਨੱਖੀ, ਮੈਨੂੰ ਪਾਉਣ ਦਿੰਦੀ ਏ ਜੁੱਤੀ, ਮੇਰੀ ਸੱਸ ਬੜੀ ਸੁਨੱਖੀ, ਮੈਨੂੰ ਪਾਉਣ ਦਿੰਦੀ ਏ ਜੁੱਤੀ, ਨਾਲੇ ਉਹ ਵੀ ਪਾਉਂਦੀ ਐ। ਮੇਰੀ ਸੱਸ ਸਹੇਲੀਆਂ ਵਰਗੀ ਮੈਨੂੰ ਬੜਾ ਹੀ ਚਾਹੁੰਦੀ ਐ, ਮੇਰੀ ਸੱਸ ਸਹੇਲੀਆਂ ਵਰਗੀ ਮੈਨੂੰ ਬੜਾ ਹੀ ਚਾਹੁੰਦੀ ਐ, ਮੇਰੀ ਸੱਸ ਸਹੇਲੀਆਂ ਵਰਗੀ ਮੈਨੂੰ ਬੜਾ ਹੀ ਚਾਹੁੰਦੀ ਐ, ਮੇਰੀ ਸੱਸ ਸਹੇਲੀਆਂ ਵਰਗੀ ਨੀ ਮੈਨੂੰ ਬੜਾ ਹੀ ਚਾਹੁੰਦੀ ਐ। ਮੇਰੀ ਸੱਸ ਬੜੀ ਕਪੱਤੀ, ਪੈਰੀਂ ਪਾਉਣ ਨਾ ਦੇਵੇ ਜੁੱਤੀ। ਇਹ ਉਹਨਾਂ ਕੁੜੀਆਂ ਲਈ ਜਿਹਨੂੰ ਲੱਗਦਾ ਵੀ ਉਹਦੀ ਸੱਸ ਚੰਗੀ ਨਹੀਂ। ਮੇਰੀ ਸੱਸ ਬੜੀ ਕਪੱਤੀ, ਪੈਰੀਂ ਪਾਉਣ ਨਾ ਦੇਵੇ ਜੁੱਤੀ, ਮੈਂ ਵੀ ਜੁੱਤੀ ਪਾਉਣੀ ਐ। ਮੁੰਡਿਆ ਰਾਜੀ ਰਹਿ ਜਾ, ਗੁੱਸੇ ਵੇ ਤੇਰੀ ਮਾਂ ਖੜਕਾਉਣੀ ਐ। ਮੁੰਡਿਆ ਰਾਜੀ ਰਹਿ ਜਾ, ਗੁੱਸੇ ਵੇ ਤੇਰੀ ਮਾਂ ਖੜਕਾਉਣੀ ਐ। ਮੁੰਡਿਆ ਰਾਜੀ ਰਹਿ ਜਾ, ਗੁੱਸੇ ਵੇ ਤੇਰੀ ਮਾਂ ਖੜਕਾਉਣੀ ਐ। ਕੋਰੇ ਕੋਰੇ ਸੋਨੇ ਦੀ ਮੈਂ ਸੱਗੀ ਕਢਾਉਣੀ ਆ, ਕੋਰੇ ਕੋਰੇ ਸੋਨੇ ਦੀ ਮੈਂ ਸੱਗੀ ਕਢਾਉਣੀ ਆ, ਉੱਤੇ ਲਗਾਉਣੀ ਆ ਚੀਰ ਨਣਦੇ, ਸਾਨੂੰ ਰਤਾ ਨਾ ਪਿਆਰਾ ਤੇਰਾ ਵੀਰ ਨਣਦੇ, ਸਾਨੂੰ ਰਤਾ ਨਾ ਪਿਆਰਾ ਤੇਰਾ ਵੀਰ ਨਣਦੇ, ਸਾਨੂੰ ਰਤਾ ਨਾ ਪਿਆਰਾ ਤੇਰਾ ਵੀਰ ਨਣਦੇ। ਸਾਉਣ ਦੇ ਮਹੀਨੇ ਵੇ ਤੂੰ ਆ ਗਿਆ ਗੱਡੀ ਜੋੜ ਕੇ, ਸਾਉਣ ਦੇ ਮਹੀਨੇ ਵੇ ਤੂੰ ਆ ਗਿਆ ਗੱਡੀ ਜੋੜ ਕੇ, ਮੈਂ ਨੀ ਸਹੁਰੇ ਜਾਣਾ ਲੈ ਜਾ ਖਾਲੀ ਗੱਡੀ ਮੋੜ ਕੇ, ਮੈਂ ਨੀ ਸਹੁਰੇ ਜਾਣਾ ਲੈ ਜਾ ਖਾਲੀ ਗੱਡੀ ਮੋੜ ਕੇ, ਮੈਂ ਨੀ ਸਹੁਰੇ ਜਾਣਾ ਲੈ ਜਾ ਖਾਲੀ ਗੱਡੀ ਮੋੜ ਕੇ।
ਖੁੰਡਾਂ ਉੱਤੇ ਬੈਠਾ ਮੁੰਡਾ ਤਾਸ ਪੱਤਾ ਖੇਡਦਾ, ਖੁੰਡਾਂ ਉੱਤੇ ਬੈਠਾ ਮੁੰਡਾ ਤਾਸ ਪੱਤਾ ਖੇਡਦਾ, ਬਾਜੀ ਗਿਆ ਹਾਰ ਮੁੰਡਾ ਸੱਪ ਵਾਂਗੂ ਮੇਲਦਾ, ਬਾਜੀ ਗਿਆ ਹਾਰ ਮੁੰਡਾ ਸੱਪ ਵਾਂਗੂ ਮੇਲਦਾ, ਬਾਜੀ ਗਿਆ ਹਾਰ ਮੁੰਡਾ ਸੱਪ ਵਾਂਗੂ ਮੇਲਦਾ। ਉੱਚੇ ਟਿੱਬੇ ਮੈਂ ਤਾਣਾ ਤਾਂਦੀ, ਉੱਚੇ ਟਿੱਬੇ ਮੈਂ ਤਾਣਾ ਤਾਂਦੀ, ਉੱਤੋਂ ਦੀ ਲੰਘੀ ਵੱਛੀ ਨਣਦੇ ਮੋਰਨੀਏ, ਘਰ ਜਾ ਕੇ ਨਾ ਦੱਸੀਂ ਨੀ ਨਣਦੇ ਮੋਰਨੀਏ, ਘਰ ਜਾ ਕੇ ਨਾ ਦੱਸੀਂ ਨੀ ਨਣਦੇ ਮੋਰਨੀਏ, ਘਰ ਜਾ ਕੇ ਨਾ ਦੱਸੀਂ ਨੀ ਨਣਦੇ ਮੋਰਨੀਏ। ਉੱਚੇ ਟਿੱਬੇ ਮੈਂ ਤਾਣਾ ਤਾਂਦੀ, ਉੱਚੇ ਟਿੱਬੇ ਮੈਂ ਤਾਣਾ ਤਾਂਦੀ, ਉੱਤੋਂ ਲੰਘ ਗਿਆ ਹਾਥੀ, ਜੇ ਮੈਨੂੰ ਪਤਾ ਹੁੰਦਾ ਸਿਰ 'ਚ ਮਾਰਦੀ ਪਾਥੀ, ਜੇ ਮੈਨੂੰ ਪਤਾ ਹੁੰਦਾ ਸਿਰ 'ਚ ਮਾਰਦੀ ਪਾਥੀ, ਜੇ ਮੈਨੂੰ ਪਤਾ ਹੁੰਦਾ। ਵੀਰ ਮੇਰੇ ਨੇ ਚਰਖਾ ਦਿੱਤਾ, ਵੀਰ ਮੇਰੇ ਨੇ ਚਰਖਾ ਦਿੱਤਾ, ਭਾਬੋ ਨੇ ਫੁਲਕਾਰੀ, ਜੁਗ ਜੁਗ ਜੀ ਭਾਬੋ, ਲੱਗੇ ਜਾਨ ਤੋਂ ਪਿਆਰੀ, ਜੁਗ ਜੁਗ ਜੀ ਭਾਬੋ, ਲੱਗੇ ਜਾਨ ਤੋਂ ਪਿਆਰੀ, ਜੁਗ ਜੁਗ ਜੀ ਭਾਬੋ, ਲੱਗੇ ਜਾਨ ਤੋਂ ਪਿਆਰੀ, ਜੁਗ ਜੁਗ ਜੀ ਭਾਬੋ। ਭਾਦੋਂ ਚੰਦਰੀ ਵਿਛੋੜੇ ਪਾਵੇ, ਸੌਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ, ਸੌਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ, ਸੌਣ ਵੀਰ ਇਕੱਠੀਆਂ ਕਰੇ। ਹਾਂਜੀ, ਇਹ ਸੀਗੀ ਆਪਣੀ ਅੱਜ ਦੀ ਵੀਡੀਓ। ਤੇ ਐਵੇਂ ਹੀ ਡੇਲੀ ਵਾਂਗੂ ਹਨਾ ਹੋਰ ਵੀ ਵਧੀਆ ਵਧੀਆ ਬੋਲੀਆਂ ਤੇ ਵੀਡੀਓਜ਼ ਲੈ ਕੇ ਆਵਾਂਗੇ। ਤੁਹਾਨੂੰ ਸਾਰੇ ਕੁਛ ਬਾਰੇ ਜਿੰਨਾ ਵੀ ਪੰਜਾਬੀ ਕਲਚਰ ਦਾ ਪਤਾ ਜ਼ਰੂਰ ਤੁਹਾਡੇ ਰੂਬਰੂ ਲੈ ਕੇ ਆਵਾਂਗੇ। ਤੇ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਨਵੀਆਂ ਨਵੀਆਂ ਚੰਗੀਆਂ ਵੀਡੀਓਜ਼ ਦੇਖਣ ਦੇ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਧੰਨਵਾਦ।